ਲਾਲਚੰਦ ਕਟਾਰੂ ਚੱਕ ਜੀ ਔਰ ਸਾਡੇ ਪਾਰਟੀ ਦੇ ਸੀਨੀਅਰ ਆਗੂ ਪਵਨ ਕੁਮਾਰ ਜੀਨੋ ਜੀ ਅੱਜ ਬੜਾ ਇੰਪੋਰਟੈਂਟ ਟੌਪਿਕ ਆ ਕਿ ਦੇਸ਼ ਦੇ ਅੰਦਰ ਔਰ ਦੇਸ਼ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ 11ਵੇਂ ਸਾਲ ਚ ਦਾਖਲ 10 ਸਾਲ ਭਾਰਤੀ ਜਨਤਾ ਪਾਰਟੀ ਇਹ ਤਰ੍ਹਾਂ ਦੇ ਅੰਦਰ ਭਾਰਤੀ ਜਨਤਾ ਪਾਰਟੀ ਥੋੜਾ ਸਮਾਂ ਪਹਿਲਾਂ ਦੇਸ਼ ਤੇ ਦੁਬਾਰਾ ਚੁਣਾ ਦੇ ਦਿੱਤੇ ਕੰਮ ਹੋ ਗਿਆ ਪਿਛਲੀਆ ਰਕਸ਼ਾ ਭਾਰਤੀ ਜਨਤਾ ਪਾਰਟੀ ਨੇ ਪਿਛਲੀਆ ਰਕਸ਼ਾ 2024 ਦੇ ਲੈਸਨ ਹੋਈਆ ਪਾਰਲੀਮੈਂਟ ਦੀ ਮਾਈਕ ਹੀ ਹੈ ਮਾਈਕ ਹੀ ਹੈ ਭਾਪ ਜਨਤਾ ਪਾਰਟੀ ਜੋ ਸੰਵਿਧਾਨ ਬਾਬਾ ਸਾਹਿਬ ਜੀ ਤੇ ਅਗਰਕਰ ਜੀ ਨੇ ਬੜੀ ਲੰਬੀ ਜਦੋਂ ਜਹਤ ਦੇ ਨਾਲ ਬੜੇ ਲੰਬੇ ਸੰਘਰਸ਼ ਦੇ ਨਾਲ ਸੰਵਿਧਾਨ ਤਿਆਰ ਕੀਤਾ ਸੀ ਜਿਹਦੇ ਵਿੱਚ ਸਦੀਆਂ ਤੋਂ ਲਟਾਰੇ ਸਦੀਆਂ ਤੋਂ ਪਛਾਰੇ ਐਸਸੀ ਐਸਟੀ ਵਰਗ ਨਾਲ ਇਨਸਾਫ ਕੀਤਾ ਸੀਗਾ

ਭਾਰਤ ਜਨਤਾ ਪਾਰਟੀ ਨੇ ਜਵਾਬ ਦਿੱਤਾ ਪਰ ਭਾਰਤ ਜਨਤਾ ਪਾਰਟੀ 240 ਸੀਟਾਂ ਦੇ ਸਿਖਾ ਕਿਉਂਕਿ ਦੇਸ਼ ਦੇ ਗਰੀਬ ਲੋਕਾਂ ਨੂੰ ਜਿਹੜੇ ਸਦੀਆਂ ਤੋਂ ਨਿਤਾੜੇ ਹੋਏ ਸੀ ਜਿਨ੍ਹਾਂ ਦਾ ਡਿਸਕ੍ਰਿਮੀਨੇਸ਼ਨ ਹੁੰਦਾ ਸੀ ਜਿਨ੍ਹਾਂ ਦਾ ਕਾਸਟ ਦੇ ਆਧਾਰ ਦੇ ਉੱਤੇ ਸੋਸ਼ਲੀ ਪੇਪ ਆ ਹੁੰਦਾ ਸੀ ਜਿਨ੍ਹਾਂ ਨੂੰ ਮੈਸਜ ਦਾ ਪਾਣੀ ਤੱਕ ਪੀਣ ਦਿੱਤਾ ਜਾਂਦਾ ਸੀਗਾ ਸੋ ਉਹ ਸੰਧਾਨ ਬਾਬਾ ਸਾਹਿਬ ਹੀ ਉਹ ਵਿਧਿਸ਼ੇ ਬਣਾਇਆ ਸੀ ਕਿ ਸਭ ਨੂੰ ਬਰਾਬਰ ਦਾ ਅਧਿਕਾਰ ਦਿੱਤਾ ਜਾਵੇ ਤਾਂ ਸੰਧਾਨ ਦੇ ਅੰਦਰ ਸੰਧਾਨ ਦੇ ਅੰਦਰ ਲੋਕੋ ਕਾਰਟਿਕਲ ਦੇ ਤਹਿਤ ਰਿਜ਼ਰਵੇਸ਼ਨ ਦੇ ਰਾਵਾ ਪ੍ਰਬੰਧ ਕੀਤਾ ਗਿਆ ਤਾਂ ਕਿ ਜੋ ਲੋਕ ਪੜਾਈ ਕਰਨਗੇ ਜੋ ਲੋਕ ਐਜੂਕੇਸ਼ਨ ਹਾਸਲ ਕਰਨਗੇ ਉਹਨਾਂ ਲੋਕਾਂ ਲਈ ਥੋੜਾ ਜਿਹਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਉਹ ਲੋਕ ਜਿਹੜਾ ਭਾਰਤੀ ਜੁਗੀਆਂ ਰਿਸੋਰਸਸ ਰੈਂਗੀਆਂ ਭਾਰਤ ਦੇ ਅੰਦਰ ਜਾਸਟੇਟਾਂ ਦੇ ਅੰਦਰ ਦੇ ਉਹਨਾਂ ਚ ਉਹਨਾਂ ਨੇ ਕਾਪੀ ਹੋ ਸਕੇ ਉਹਨਾਂ ਜੋ ਇੰਪਲੋਇਮੈਂਟ ਹਾਸਲ ਕਰਕੇ ਆਪਣਾ ਰੋਜ਼ਗਾਰ ਹਾਸਲ ਕਰ ਸਕਣ ਪਰ ਕਿਤੇ ਨਾ ਕਿਤੇ ਸੋਸ਼ਲ ਜਿਹੜਾ ਹੈਗਾ ਵੱਡੇ ਲੋਕਾਂ ਦੇ ਬਰਾਬਰ ਹੋ ਸਕੇ ਕਿਤੇ ਉਹਨਾਂ ਦਾ ਇਨਸਾਫ ਜਿਹੜਾ ਦਾ ਸਕੇ ਸੰਵਿਧਾਨ ਦੀ ਤਰਫ ਬਾਬਾ ਸਾਹਿਬ ਪੁੱਛਦਾ ਉਹ ਬੇਜਿੱਦ ਬਾਬਾ ਪੁੱਛਦਾ ਪਰ ਲੇਕਿਨ ਭਾਰਤ ਜਨਤਾ ਪਾਰਟੀ ਜਦੋਂ ਦੀ ਸ਼ਕਤਾ ਚਾਈ ਆ ਕਿਉਂਕਿ ਭਾਰਤ ਜਨਤਾ ਪਾਰਟੀ ਦੇ ਪਿੱਛੇ ਕੌਣ ਕੰਮ ਕਰ ਲੱਗਾ ਭਾਰਤ ਜਨਤਾ ਪਾਰਟੀ ਦੇ ਅੜਿਆਲੋ ਜੀ ਕੀ ਆ ਭਾਰਤ ਜਨਤਾ ਪਾਰਟੀ ਦੇ ਅੜਿਆਲੋ ਜੀ ਜਿਹੜੀ ਆ ਸਾਰਾ ਜਾਣਦਾ ਕੋ ਸੰਗ ਚਲਾਉਂਦਾ ਉਹ ਆਰਐਸਐਸ ਆਰਐਸਐਸ ਜਿਹੜੀ ਆ ਉਹ ਭਾਰਤੀ ਜਨਤਾ ਪਾਰਟੀ ਦੇਸ਼ ਜਨਤਾ ਚਲਾ ਰਹੀ ਹੈ। ਔਰ ਆਰਐਸਐਸ ਜਿਹੜੀ ਆ ਉਹ ਚਾਹੁੰਦੀ ਆ ਕਿ ਦੇਸ਼ ਦੇ ਅੰਦਰ ਰਿਜ਼ਰਵੇਸ਼ਨ ਦਾ ਤੋਂ ਹੋਵੇ। ਦੇਸ਼ ਦੇ ਅੰਦਰ ਜੋ ਗਰੀਬ ਲੋਕਾਂ ਨੂੰ ਜੋ ਸੜਿਆ ਤੋਂ ਲਟਾਰੇ ਹੋਏ ਨੇਗੇ, ਜੋ ਸੜਿਆ ਤੋਂ ਪਛਾੜੇ ਹੋਏ ਹੋਣਗੇ, ਉਹਨਾਂ ਦੀ ਰਿਜ਼ਰਵੇਸ਼ਨ ਕਿਸੇ ਨਾ ਕਿਸੇ ਖੰਦਮ ਕੀਤੀ ਜਾਵੇ। ਕੋਈ ਨਾ ਕੋਈ ਤਾਂ ਕੋਈ ਤਰੀਕਾ ਲੱਭਿਆ ਜਾਵੇ। یہ پارٹی جنتا پارٹی جی بڑی جماعت آ جڑی وہ برائڈ کرتی کر ہے جنتا پارٹی بھارتی جنتا پارٹی کا سوچ آ پورا دیش جانتا دیش کے بھارتی جنتا پارٹی پچھلے دس سال تو ہلی ہو کے ایک دو, دو جیسے انسٹیٹیوشن رہ گیا جھاوا رہے گی وہاں ختم کرنے کا یتن جاتی جنتا پارٹی لگاتار دیش کے اندر کر رہی ہے ਬਹੁਤ ਸਾਰੇਾਰੇ ਨਰਕਰ ਪਿਛਲੇ ਸਮੇਂ ਦੌਰਾਨ 23 ਵੱਡੀਆਂ ਕੰਪਨੀਆਂ 23 ਵੱਡੀਆਂ ਕੰਪਨੀਆਂ ਦਾ ਪ੍ਰਾਈਵੇਟ ਕਰਨ ਕੀਤਾ ਗਿਆ। ਨਿੱਜੀ ਕਰਨ ਕੀਤਾ ਗਿਆ ਦੇਸ਼ ਦੇ ਅੰਦਰ ਵੱਡੀਆਂ-ਵੱਡੀਆਂ ਕੰਪਨੀਆਂ ਦਾ ਨਿੱਜੀਕਰਨ ਕੀਤਾ ਗਿਆ ਕਿਉਂ ਕੀਤਾ ਗਿਆ ਤਾਂ ਕਿ ਉੱਥੇ ਰਿਜ਼ਰਵੇਸ਼ਨ ਖਤਮ ਹੋ ਜਾਵੇ। ਬੇਸ਼ੱਕ 23 ਸਰਵੋਤਮ ਦਾਰਸ ਬੇਸ਼ੱਕ ਏ ਇਸ ਪ੍ਰੇਮ ਕੋਟੇ ਕਰ ਕੇ ਦਿਆ ਕਿ ਪ੍ਰਾਈਵੇਟ ਹਾਰਿਆਂ ਦੇ ਅੰਦਰ ਵੀ ਆਊਟਸੋਰਸ ਦੇ ਅੰਦਰ ਵੀ ਕੰਟਰੈਕਟ ਦੇ ਰਾਹ ਦੇ ਉੱਤੇ ਵੀ ਹਜ਼ਾਰੇ ਸ਼ੁਰੂ ਹੋਣ ਚਾਹੀਦੇ ਪਰ ਲੇਕਿਨ ਆਪ ਦੀ ਜਨਤਾ ਪਾਰਟੀ ਨੇ ਇਹ ਹਜ਼ਾਰ ਪਾ ਲਿਆ نیچے ਵੀ ਨੇ ਜ਼ਿਆਦ ਲਾ ਲਿਆ ਕਿ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਪ੍ਰਾਈਵੇਟ ਕਰ ਦਿਓ ਪੂਨ ਨਿੱਜੀਕਰਨ ਕਰ ਦਿਓ ਤਾਂ ਕਿ ਉੱਥੇ ਜਿਹੜੇ ਗਰੀਬ ਲੋਕਾਂ ਦੇ ਬੱਚੇ ਜਿਹੜੇ ਸ਼ੈਡੂਲ ਕਾਸਟ ਕੋਕਾਂ ਦੇ ਬੱਚੇ ਜਿਹੜੇ ਸ਼ੈਡੂਲ ਕਲੈਸ ਦੇ ਬੱਚੇ ਉੱਥੇ ਜਾ ਕੇ ਛੋਟੀ ਮੋਟੀ ਨੌਕਰੀ ਲੈ ਕੇ ਆਪਣਾ ਪੇਟ ਪਾਲਦੇ ਨੇ ਕਿ ਆਪਣਾ ਰੋਜ਼ਗਾਰ ਪ੍ਰਾਪਤ ਕਰਦੇ ਨੇ ਕਿ ਆਪਣੇ ਪਰਿਵਾਰ ਨੂੰ ਪਾਲਦੇ ਨੇਗੇ ਉਹਦੇ ਤੋਂ ਵੀ ਵੱਧੇ ਰਹ ਜਾਣ। ਤੋਂ ਕਿੰਨਾ ਉਹ ਡਿਸਕ੍ਰਿਮੀਨੇਸ਼ਨ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਪਿਛਲੇ 10 ਸਾਲਾਂ ਤੋਂ ਲਗਾਤਾਰ ਇਹ ਟ੍ਰੈਂਡ ਲਗਾਤਾਰ ਇਹ ਟ੍ਰੈਂਡ ਚੱਲੀ ਆ। ਕਿ ਜਾਣਦੇ ਹੋ ਕਿ ਭਾਰਤ ਜਨਤਾ ਪਾਰਟੀ ਨੇ ਕਿਸ ਤਰ੍ਹਾਂ ਇਹ ਜਿਹੇ ਕੰਪਨੀ ਨੂੰ ਪ੍ਰਾਈਵੇਟ ਕੀਤਾ ਕਿਸ ਤਰ੍ਹਾਂ ਵੱਡੀਆਂ-ਵੱਡੀਆਂ ਕੰਪਨੀਆਂ ਪੈਟਰੋਲੀਅਮ ਦੀਆਂ ਕੰਪਨੀਆਂ ਕਿਸ ਤਰ੍ਹਾਂ ਐਨਆਈਸੀ ਵਰਗੀਆਂ ਕਿਸ ਤਰ੍ਹਾਂ ਬੈਂਕਿੰਗ ਸੈਕਟਰ ਦਾ ਪ੍ਰਾਈਵੇਟ ਕਰ ਇਹ ਸਾਰਾ ਪ੍ਰਾਈਵੇਟ ਕਰਨ ਜੋ ਹੋਇਆਗਾ ਪਿਛਲੇ ਲੰਬੇ ਸਾਲਾਂ ਦੌਰਾਨ ਕਿਸੇ ਗੱਲ ਕਰਕੇ ਹੋਇਆਗਾ ਕਿ ਦੇਸ਼ ਦੇ ਲੋਕ ਰਹਿ ਰਿਸ਼ੇ ਜਿਹੜੀਆਂ ਉਹ ਕਦਮ ਖੁੱਟ ਰਹੇ ਵੇ ਭਾਰਤ ਜਨਤਾ ਪਾਰਟੀ پچھے جی حد ہو گئی بھارتی جنتا پارٹی نے حد کر دی کہ جب ایک بیک ڈور اینٹری ایک بیک ڈور اینٹری یعنی کہ لیٹرل اینٹری جنوب کہہ رہے وہ آئی ایس کے اندر سینئر پوسٹوں کے تیز کر رہے ہیں کہ میں تعلق کرتا ہوں یہ حق دار ہے دل سمجھنا دیش کے اندر یہ حق دار کی جب سینئر پوسٹوں کے اندر آئی ایس بڑھا کے صرف ایک انٹرویو لے کے یونی پبلک سروس کمیشن ایک انٹرویو لوگ اور انٹرویو لے کے جا سلیکشن ہو جیٹر کا نام دیتا لگ بھگ سکسٹی تھری تریہٹ لوگوں کی بھرتی اس ہوئی اور بچے کوئی بھی پرابدان نہیں گیا کس طرح بھارتی جنتا پارٹی

کچھ لوگوں مجھے اپوائنٹ کرتا گیا لایا گیا تاکہ کوئی سائس رچی جائے تاکہ پالسی لوگ کام کر گے تاکہ بالکل ہی میں سمجھنا ہوا سماجک گیر برابری ستھان تھا کھڑا رہا کھڑا رکھا جائے تاکہ وہ برابر نہ ہو سک کیونکہ بابا صاحب بھی امبیڈکر جی سوچ سی انہوں نے سنگھان کے اندر لکھا گیا کہ سارے لوگ جو دنیا کے پیدا ہوتے ہیں دھرتی سے پیدا ہوتے ہیں سارے برابر نے

ਆਉਂਦਾ ਸਵਾਲ ਹੁਣੀ ਰੀਸੈਂਟਲੀ 45 ਪੋਸਟ 45 ਪੋਸਟਸ ਜਿਹੜੀਆਂ ਨੇ ਉਹਨਾਂ ਦੀ ਐਡਵਰਟਾਈਜ਼ਮੈਂਟ ਕੀਤੀ ਗਈ ਪਰ ਲੇਕਿਨ ਜਦੋਂ ਦੇਖਿਆ ਕਿ ਦੇਸ਼ ਦੇ ਚਾਰ ਵੱਡੇ ਰਾਜਾਂ ਦੇ ਅੰਦਰ ਇਲੈਕਸ਼ਨ ਹੋਈ ਚਾਰ ਵੱਡੇ ਰਾਜ ਝਾਰਖੰਡ ਮਹਾਰਾਸ਼ਟਰ ਜੰਮੂ ਕਸ਼ਮੀਰ ਹਰਿਆਣਾ ਚਾਰ ਵੱਡੇ ਰਾਜ ਨੇ ਹਰ ਦੱਲੇ ਵਿੱਚ ਝਾਰਖੰਡ ਦੀ ਗੱਲ ਕਰਾ ਮਹਾਰਾਸ਼ਟਰ ਦੀ ਗੱਲ ਕਰਾ

ਆਵਾਸ ਉਦੋਂ ਬਣਤੀ ਜਿਹਨੇ ਬਣਾਇਆ ਗਿਆ ਉਹ ਸੰਵਿਧਾਨ ਦੇ ਖਿਲਾਫ ਲਗਾਤਾਰ ਸਾਸਸ ਰਚ ਰਹੀ ਆ ਲਗਾਤਾਰ ਜਨਰੇਸ਼ਨ ਕਟਮ ਕਰਨ ਦੀ ਗੱਲ ਆ ਚਾਹੇ ਪ੍ਰਾਈਵੇਟ ਕਰਨ ਦੀ ਗੱਲ ਆ ਚਾਹੇ ਨਿੱਜੀ ਕਰਨ ਦੀ ਗੱਲ ਆ ਇਹ ਸਾਰ ਨੂੰ ਸਾਫ ਹੁੰਦਾਗਾ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਸ਼ਡਿਊਲ ਕਾਸ ਦੇ ਨਾਲ ਸ਼ਡਿਊਲ ਕਾਇਦ ਦੇ ਨਾਲ ਧੋਖਾ ਕਰ ਰਹੀ ਆ ਉਹਨਾਂ ਨੂੰ ਬੰਦਾ ਅਧਿਕਾਰ ਜੋ ਸੰਵਾਂਦ ਮਿਲੇ ਆਇਆਗਾ ਉਹਨੂੰ ਖਤਮ ਕਰਨ ਦੇ ਲਈ ਕੋਜੀ ਚਾਲ ਚਾਲਾਂ ਦੇ ਵਿੱਚ ਚੱਲ ਰਹੀ ਆ ਅਸੀਂ ਇਸ ਗੱਲ ਦਾ ਪ੍ਰਯੋਗ ਗ੍ਰੋ ਕਰਦੇ ਆ ਅਸੀਂ ਕਹਿੰਦੇ ਆ ਆਵਾਮੀ ਪਾਰਟੀ ਇਸ ਗੱਲ ਦੀ ਨਾਕ ਕਰ ਦਿਆ ਕਿ ਜਿਹੜੇ ਐਂਟਰੀ ਆ ਤੁਰੰਤ ਬੰਦ ਕੀਤੀ ਜਾਵੇ ਤੁਰੰਤ ਜਿਹੜੀਆਂ ਪੋਸਟਾਂ ਆ ਆਈਐਸ ਦੇ ਅੰਦਰ ਆਈਪੀਐਸ ਦੇ ਅੰਦਰ ਜਾਂ ਹੋਰ ਬੰਦੀਆ ਸਿਵਲ ਸਰਵਿਸ ਦੇ ਜਿਹੜੀਆਂ ਉਨਾ ਤੇ ਸਾਰੀਆਂ ਪੋਸਟਾਂ ਦੇ ਤੇ ਤਰੰਤ ਜੋ ਵਧਦੀ ਰਹੀ ਜੇਸ਼ਨਾ ਉਹਦੇ ਹਿਸਾਬ ਦਾ ਸਪੈਸ਼ਲ ਜਿਹੜਾ ਬੈਕਲੌਗ ਡਰਾਈਵ ਚਲਾ ਕੇ ਜਿਹੜਾ ਬੈਕਲੌਗ ਪੈਂਡਿੰਗ ਪਿਆਗਾ ਉਹ ਸਾਰੀਆਂ ਸਾਮੀਆਂ ਜਿਹੜੀਆਂ ਤਰੰਗ ਭਰ ਕੇ ਦੇਸ਼ ਦੇ ਦਰਦ ਲੋਕਾਂ ਦੇ ਨਾਲ ਦੇਸ਼ ਦੇ ਸ਼ਡਿਊਲ ਦਾ ਸੂਟ ਰੇਟ ਲੋਕਾਂ ਦੇ ਨਾਲ ਇਨਸਾਫ ਕੀਤਾ ਹੁਣੇ ਐਂਟਰੀ ਜਾਰੀ ਹੋਇਆ ਕਿ ਦੇਸ਼ ਦੇ ਅੰਦਰ ਲਗਭਗ 9 ਲੱਖ 964000 ਤੋਂ ਉੱਪਰ ਪੋਸਟਾਂ 964000 ਤੋਂ ਉੱਪਰ ਪੋਸਟਾਂ ਸਰਕਾਰੀ ਲਾਗਿਆਂ ਦੇ ਅੰਦਰ 964000 ਤੋਂ ਉੱਪਰ ਪੋਸਟਾਂ ਖਾਲੀ ਬੰਜਾਈ ਜਿਨ੍ਹਾਂ ਦੇ ਵਿੱਚ ਬੈਸਮੈਂਟ ਸਾਡੇ ਸ਼ੈਡਿਊਲ ਕਲਾਸ ਸਲੂਟ ਰਾਈਟਸ ਜਦਾ ਇੱਕੋ ਕਲਾਸ ਦੇ ਲੋਕਾਂ ਨੂੰ ਰਿਜ਼ਰਵੇਸ਼ਨ ਦਾ ਹੱਕ ਮਿਲਦਾ ਸੀ ਤੇ ਲਗਾਤਾਰ ਪੋਸਟਾਂ ਨਾਲ ਭਰਨਾ

ਸਭ ਦਾ ਹੰਦ ਸਪੈੱਡ ਦੇ ਗਿਆ ਤਾਂ ਜੋ ਜੋ ਰਿਜ਼ਰਵੇਸ਼ਨ ਇਸ ਕਰਕੇ ਮਿਲੀ ਸੀ ਕਿ ਇਹਨਾਂ ਲੋਕਾਂ ਦੇ ਨਾਲ ਸੋਸ਼ਲ ਡਿਸਕ੍ਰਿਮੀਨੇਸ਼ਨ ਹੁੰਦਾਗਾ ਉਹਨੂੰ ਖਤਮ ਕਰਨ ਦਾਗਾ ਪਰ ਲੇਕਿਨ ਅੱਜ ਵੀ 21 ਸਭ ਦੇ ਰਸਤੀ ਆ ਕੇ ਪਾਕ ਜਨਤਾ ਪਾਰਟੀ ਦੀ ਹੋਈ ਸੋਚ ਜਿਹੜੀ ਸਦੀਆਂ ਪੁਰਾਣੀ ਸੀ ਕਿਉਂਕਿ ਇਹਦੇ ਪਿੱਛੇ ਆਸਾਸਟੇਡੀਆਂ ਪ੍ਰੋਗਰਾਮ ਕਰੀਏ ਸਵੇਰੀ ਸਾਰੇ ਪੰਜਾਬ ਦੇ ਲੋਕਾਂ ਨੂੰ ਦੇਸ਼ ਦੇ ਲੋਕਾਂ ਨੂੰ ਖਾਸ ਕਰਕੇ ਸ਼ੈਡਿਊਲ ਕਾਸਟ ਲੋਟ ਰਾਈਡ ਦੇ ਲੋਕਾਂ ਨੂੰ ਅਪੀਲਾ ਕ ਪਾਕ ਜਨਤਾ ਪਾਰਟੀ ਇਸ ਦਰਾਈਦਾ ਜੋਰ ਰੋਲ ਕੀਤਾ ਜਾਵੇ ਔਰ ਕੋਈ ਮੇਰਾ ਮੈਂਬਰ ਕਾਬੜਾ ਜਾਵੇ ਔਰ ਮੈਂ 38 ਜੁਰਗਾ ਸਰਸਤੀ ਸਰਪੰਚਿਕ ਮਿਤੀ ਜੋ ਤੁਹਾਨੂੰ ਤੁਹਾਡਾ ਫਤ ਬਹੁਤ ਬਹੁਤ ਧੰਨ ਰਾਜੀ ਸਭ ਤੋਂ ਪਹਿਲਾ ਦਿਨ ਐ ਸਵਾਗਤ ਕਰਦਾ ਸਾਰੇ মিডিਆ ਦਾ ਜਿਨ੍ਹਾਂ ਨੇ ਆਪਣਾ ਇੰਕੀ ਸਮਾ ਰੋਸ ਪ੍ਰੈਸ ਕੌਂਫਰੰਸ ਕੌਂਫਰੰਸ ਕੀਤਾ ਜਿਵੇਂ ਕੇ ਸਰਕਾਰਯੋਗ ਸਾਡੇ ਵੈਦਮントਰੀ ਸਰਕਾਰ ਤੋਂ ਸੰਤੀਮਾ ਸਾਹਿਬ ਨੇ ਕੌਮਤਾਸੀ ਦਿੱਤਾ ਹੈ ਕਿ ਇਸ ਵੇਲੇ ਭਾਰਤੀਆ ਜਨਤਾ ਪਾਰਟੀ ਜਿਹੜੀ ਆ ਉਹ ਬਾਬਾ ਸਾਹਿਬ ਅੰਬੇਦਕਰ ਸਾਹਿਬ ਨੇ ਜੋ ਸਾਡਾ ਸੰਵਿਧਾਨ ਪੜਾਇਆ ਸੀਗਾ ਉਹ ਇੱਕ ਸਮਾਜ ਦਾ ਸਥਾਪਿਤ ਕਰਨ ਵਾਸਤੇ ਇਕੁਅਲ ਸਮਾਜ ਸਿਰਜਣ ਵਾਸਤੇ ਉਹਦੇ ਵਿੱਚ ਪ੍ਰੋਵੀਜ਼ਨਸ ਪਾਜਾ ਗਿਆ ਜਿਹੜੀਆਂ ਹੁਣ ਛੇਰ ਪੜਾਏ ਗਏ ਸੀਗੇ ਪਰ ਬੜੇ ਧੋਖ ਨਾਲ ਕਰਾ ਪੈ ਰਿਹਾ ਕਿ ਇੱਕ ਪਲਾਨਡ ਇੱਕ ਡਿਜ਼ਾਈਨਡ ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਕੋਲੀ ਹੋਲੀ ਉਸ ਸੰਵਿਧਾਨ ਨੂੰ ਖਤਮ ਕਰਨ ਦੇ ਉੱਤੇ ਉੱਲੀ ਹੋਈ ਹਰ ਇਹਨਾਂ ਦਾ ਐਕਟ ਜਿਹੜਾ ਇਹੀ ਆ ਕਿ ਕਿਸੇ ਦਾ ਕਿਸੇ ਤਰ੍ਹਾਂ ਇਸ ਸੰਵਿਧਾਨ ਇਹਨੂੰ ਜਿਹੜਾ ਉਹ ਬਦਲ ਦਿੱਤਾ ਜਾਵੇ ਔਰ ਜੋ ਸੌਖ ਸੁਹੂਤਾ ਜੋ ਕੋਈ ਫੈਸਿਲਿਟੀਜ਼ ਇਸ ਸੰਵਿਧਾਨ ਦੇ ਰਾਹੀਂ ਗਰੀਬ ਜਨਤਾ ਨੂੰ ਅਨਸੂਚਿਤ ਜਾਤੀਆਂ ਨੂੰ ਅਨਸੂਚਿਤ ਜਨ ਜਾਤੀਆਂ ਨੂੰ ਕੋਈ BC ਵਰਗ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਗਈਆਂ ਨੇ ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖਤਮ ਕੀਤਾ ਜਾ। ਸੋ ਇਹਨਾਂ ਨੇ ਇਸ ਵਾਰ ਜਿਹੜੀ ਹੁਣੇ ਚੋਣ ਹੋ ਗਈ ਹੈ ਲੋਕ ਸਭਾ ਦੀ ਉਹਦੇ ਵਿੱਚ ਵੀ ਕਿਹਾ ਸੀਗਾ 400 ਤੋਂ ਪਾਰ ਜਾਵਾਂਗੇ। ਮੈਂ ਇਹ ਦਾਅਵੇ ਨਾਲ ਕਿਹਾ ਜੇ 300 ਤੋਂ ਪਾਰ ਵੀ ਚਲੇ ਜਾਂਦੇ ਤੇ ਹੁਣ ਤੱਕ ਇਹਨਾਂ ਨੇ ਸੰਵਿਧਾਨ ਨੂੰ ਖਤਮ ਕਰਨ ਦੀ ਜਿਹੜੀ ਕਾਰਵਾਈ ਆ ਉਹ ਸ਼ੁਰੂ ਕਰ ਦੇਣੀ ਸੀ। ਇਹ ਤੇ ਸਲਾਮ ਆ ਘਰ ਦੇ ਲੋਕਾਂ ਨੂੰ ਜਿਨ੍ਹਾਂ ਨੇ ਇਹਨਾਂ ਨੂੰ ਉਸੋ ਚਾਰੀ ਤੱਕ ਹੀ ਸਿਮਟ ਕੇ ਰੱਖ ਦਿੱਤਾ ਔਰ ਇਹ ਆਪਣੀ ਡਰਾਈਵ ਵਿੱਚ ਸਫਲ ਨਹੀਂ ਹੋ ਸਕਦੇ ਅੱਜ ਵੀ ਵੱਖ-ਵੱਖ ਤਰੀਕਿਆਂ ਦੇ ਨਾਲ ਵੱਖ-ਵੱਖ ਨਵੇਂ ਢੰਗ ਜਿਹੜੇ ਨੇ ਉੱਨਤ ਰਹੇ ਨੇ ਸਭ ਤੋਂ ਕਲੀਅਰ ਕਾਟਾ ਐਗਜ਼ਾਮਪਲ ਲੈਟਰਲ ਐਂਡ ਰੀਡੀਆ ਜਿਹਦੇ ਰਾਹੀਂ ਯੂਪੀਐਸਸੀ ਇੱਕ ਅਗਗਾਇਮ ਲੈਂਦੀ ਆ ਉਹਦੇ ਵਿੱਚ ਤਰਲੇਮਾ ਐਗਜ਼ਾਮ ਹੁੰਦੇ ਨੇ ਪਾਰਲੀਮੈਂਟਰੀ ਹੁੰਦੇ ਨੇ ਨੀਂਵਾਂ ਹੁੰਦੇ ਨੇ ਤੇ ਇਤਰਾ ਦੇ ਉਹਦੇ ਵਿੱਚ ਜੜੀ ਆ ਉਹ ਸਕਰੀਨਿੰਗ ਹੁੰਦੀ ਆ ਪਰ ਭਾਰਤੀ ਜਨਤਾ ਪਾਰਟੀ ਨੇ ਜੁਆਇੰਟ ਸੈਕਟਰੀ ਲੈਵਲ ਦੀਆਂ ਡਾਇਰੈਕਟਰ ਲੈਵਲ ਦੀਆਂ 63 ਪੋਸਟਾਂ ਜਿਹੜੀਆਂ ਸੀਗੀਆਂ ਉਹ ਬਿਨਾਂ ਕਿਸੇ ਰਿਜ਼ਰਵੇਸ਼ਨ ਦੇ ਤੇ ਫਿਲ ਕਰ ਦਿੱਤੀ ਕਿਉਂਕਿ ਜੇ ਇਲੈਕਟਰਲ ਐਂਟਰੀ ਨਾ ਹੋਵੇ ਤੇ ਇਹਦਾ ਇਹ ਵੀ ਰਿਕਰੂਟਮੈਂਟ ਆ ਇਹ ਥ्रू ਯੂਪੀਐਸਸੀ ਹੋਣੀ ਹੈ ਔਰ ਯੂਪੀਐਸਸੀ ਦੇ ਥਰੂ ਰਿਕਰੂਟਮੈਂਟ ਹੋਏਗੀ ਤੇ ਉਥੇ ਲੈਜਰਮੇਸ਼ਨ ਤੇ ਬੈਨੀਫਿਟਸ ਦੇਨੇ ਪੈਣਗੇ ਸੋ ਇਹ ਲਾਲ ਆਪਰੇ ਆ ਕਿ ਆਪਾਂ ਲੈਟਰਲ ਐਂਟਰੀ ਕਰ ਲੈਨੇ ਆ ਇਹਦੇ ਵਿੱਚ ਰਿਜ਼ਰਵੇਸ਼ਨ ਦੀ ਐਨਪੀ ਕੋਈ ਨਹੀਂ ਹੋ। 36 ਸੀਟਾਂ ਘਟੀਆਂ ਬੜੇ ਦੁੱਖ ਦੀ ਗੱਲ ਆ ਕਿ 36 ਸੀਟਾਂ ਦੇ ਵਿੱਚ ਸਾਡੇ ਐਸਸੀ ਐਂਡ ਐਸਟੀ ਜਿੰਨੇ ਵੀ ਲੋਕ ਨਿਯੁਕਤ ਹੋਏ ਸੀਗੇ ਉਹ ਸਾਰੇ ਇਹਦੇ ਤੋਂ ਬਾਹਰ ਹੋ ਗਏ। ਹੁਣ ਫੇਰ ਡਰਾਈਵ ਚਲਾ ਦਿੱਤੀ 45 ਸੀ ਤਾਂ ਉਹ ਜੜੀਆਂ ਸੀਗੀਆਂ ਲੈਟਰਲ ਸਾਈਡਵੇ ਜਿਹੜੀ ਐਂਟਰੀ ਆ ਉਹਦੇ ਰਾਈਟ ਪਰ ਹੰਦੀ ਜਿਹੜੀ ਆ ਕੋਸ਼ਿਸ਼ ਕਰ ਦਿੱਤੀ ਗਈ ਪਰ ਕਿਉਂਕਿ ਲੋਕ ਜਿਹੜੇ ਨੇ ਉਹਨਾਂ ਨੇ ਵਿਰੋਧ ਕੀਤਾ ਇੰਡੀਆ ਅਲਾਈንስ ਨੇ ਵਿਰੋਧ ਕੀਤਾ ਔਰ ਇਹਨਾਂ ਨੂੰ ਮਜਬੂਰਨ ਇਹ 45 ਜੜੀਆਂ ਸੀ ਤਾਂ ਐਡਵਰਟਾਈਜ਼ ਕੀਤੀਆਂ ਸੀਗੀਆਂ ਉਹਨਾਂ ਨੂੰ ਵਾਪਸ ਲੈਣਾ ਪਿਆ ਔਰ ਇਹਨੀਆਂ ਕੇ ਦਿਰੋਂ ਚਾਹੁੰਦੇ ਸੀਗੇ ਕਿ ਇਹ 45 ਜੜੀਆਂ ਨੇ ਇਹ ਵਾਪਸ ਲਈਆਂ ਜਾਣ ਦਿਰੋਂ ਨਹੀਂ ਚਾਹੁੰਦੇ ਕਿਉਂਕਿ ਇਹਨਾਂ ਦੇ ਸਾਹਮਣੇ ਇਸ ਵੇਲੇ ਮਜਬੂਰੀ ਧਰਤੀ ਕਿ ਮੇਜਰ ਸਟੇਟਸ ਜਿਹੜੀਆਂ ਨੇ ਉਹਨਾਂ ਦੇ ਵਿੱਚ ਇਲੈਕਸ਼ਨ ਹੋਣ ਜਾ ਰਹੀ ਆ ਔਰ ਉਹਨਾਂ ਦੇ ਵਿੱਚ ਐਸਸੀ ਐਸਟੀ ਪਾਪੂਲੇਸ਼ਨ ਬਹੁਤ ਜ਼ਿਆਦਾ ਆ ਔਰ ਜੇਕਰ ਇਹ ਵਿਰੋਧ ਵੱਧ ਗਿਆ ਤੇ ਫੇਰ ਜਿਹੜੀਆਂ ਚਾਰ ਸੀਟਾਂ ਦੇ ਵਿੱਚ ਚੋਣਾਂ ਹੋਣੀਆਂ ਸੀਗੀਆਂ ਉਹਦੇ ਚੋਂ ਭਾਰਤੀ ਜਨਤਾ ਪਾਰਟੀ ਦਾ ਖਾਤਮਾ ਹੋ ਸਕਦਾ ਇੱਕ ਕੋਈ ਰੀਜ਼ਨ ਆ ਜਿਹਦੇ ਕਰਕੇ 45 ਸੀਟਾਂ ਤੋਂ ਲੈਟਰਲ ਜਿਹੜੀ ਆ ਐਂਟਰੀ ਇਹਨੂੰ ਔਰ ਦਾ ਟਾਈਮ ਬੀਨ ਗਿਆ ਵਾਪਸ ਲਿਆ ਅਸੀਂ ਇਹ ਨਹੀਂ ਕਹਿ ਸਕਦੇ ਕਿ ਇਹਨਾਂ ਦੀ ਨੀਅਤ ਆ ਵਾਪਸ ਲੈਣ ਦੀ ਨੀਅਤ ਕੋਈ ਨਹੀਂ ਆ ਵਾਪਸ ਲੈਣ ਦੀ ਇਸ ਵੇਲੇ ਮਜ਼ਬੂਰੀ ਬਣ ਗਈ ਆ ਇਹਨਾਂ ਦੀ ਕਿ ਅਸੀਂ ਉਹ ਸੀਟਾਂ ਜੀਪੀਐਸ ਦੇ ਉੱਤੇ ਜਿਹੜੀ ਐਡਵਰਟਾਈਜ਼ਮੈਂਟ ਕੀਤੀ ਆ ਉਹਨੂੰ ਵਾਪਸ ਲਈਏ ਸੋ ਅਸੀਂ ਇਸ बीजेपीडी संविधान विरोधी नीति ਦਾ ਰੈਜ਼ਰਵੇਸ਼ਨ ਵਿਰੋਧੀ ਨੀਤੀ ਦਾ ਹੋਰ ਜ਼ੋਰ ਖੰਡਨ ਕਰਦੇ ਆਂ ਵਿਰੋਧ ਕਰਦੇ ਆਂ ਅੱਜ ਸੱਦਾ ਦੇਨੇ ਆਂ ਹਰ ਐਸਈ ਐਸਟੀ ਕਮਿਊਨਿਟੀ ਦੇ ਹਰ ਮੈਂਬਰ ਨੂੰ ਉਹ ਲੋਕ ਜਿਹੜੇ ਗਰੀਬ ਨੇ ਜਿਨ੍ਹਾਂ ਨੂੰ ਅੱਜ ਤੱਕ ਉਹਨਾਂ ਦੇ ਹੱਕ ਨਹੀਂ ਮਿਲੇ ਜਿਨ੍ਹਾਂ ਦੇ ਨਾਲ ਸਮਾਜਿਕ ਵਿਤਕਰਾ ਆਰਥਿਕ ਵਿਤਕਰਾ ਬੜੇ ਲੰਬੇ ਸਮੇਂ ਤੋਂ ਹੁੰਦਾ ਆ ਰਿਹਾ ਉਹ ਬੀਜੇਪੀਡੀ ਇਸੋ ਧੀ ਚਾਲ ਨੂੰ ਸਮਝਣ ਔਰ ਇਹਨਾਂ ਦਾ ਡਟ ਕੇ ਵਿਰੋਧ ਕਰਨ ਤਾਂ ਕਿ ਬਾਬਾ ਸਾਹਿਬ ਡਾਕਟਰ ਬੀ ਅੰਗਰਾਵਾ ਮੇਲਕਾ ਸਾਹਿਬ ਨੇ ਜੋ ਸਾਨੂੰ ਸੰਵਿਧਾਨ ਦਿੱਤਾ ਸੀਗਾ ਜੋ ਉਸ ਸੰਵਿਧਾਨ ਦੀ ਆਤਮਾ ਕਹਿੰਦੀ ਆ ਕਿ ਇਸ ਦੇਸ਼ ਦਾ ਹਰ ਵਸਨੀਕ ਜਿਹੜਾ ਆ ਉਹ ਬਰਾਬਰ ਦਾ ਧਕਧਾਰ ਇੱਕ ਬਰਾਬਰਤਾ ਵਾਲੀ ਜ਼ਿੰਦਗੀ ਜਿਹੜੀ ਆ ਉਹ ਕੋ ਜੀਉਣੀ ਚਾਹੁੰਦਾ ਸੋ ਇਸ ਕਰਕੇ ਅਸੀਂ ਇਹ ਸੰਵਿਧਾਨ ਨੂੰ ਖਤਮ ਨਹੀਂ ਹੋਣ ਦੇਵਾਂਗੇ ਜਿੱਥੇ ਜਿੱਥੇ ਵੀ ਇਹ ਜਿਹੜੀ ਹੋ ਰਹੀ ਆ ਇਹਨਾਂ ਦੇ ਨਾਲ ਡਿਸਕ੍ਰਿਮੀਨੇਸ਼ਨ ਹੋ ਰਿਹਾ ਆ ਉਹਦਾ ਅਸੀਂ ਖੰਡਰ ਕਰਦੇ ਆ ਔਰ ਸਾਰਿਆਂ ਨੂੰ ਉਪੀਲ ਕਰਦੇ ਆ ਕਿ ਇਸ ਚੀਜ਼ ਦਾ ਜਿਹੜਾ ਹੈ ਕਿ ਰੈਜ਼ਰਵੇਸ਼ਨ ਵਿਰੋਧੀ ਨੀਤੀ ਜਿਹੜੀ ਜਿడీపీ ਨੇ ਅਪਣਾਈ ਆ ਇਹਦਾ ਖੰਡਨ ਕੀਤਾ ਜਾਵੇ। ਬਹੁਤ ਇਸ ਤਰ੍ਹਾਂ ਦੇ ਮੇਰੇ মিডিਆ ਦੇ ਸੰਸਦਾਂ ਤੇ ਔਰ ਪੰਜਾਬ ਦੇ ਸਾਡੇ ਸਮੋਰ ਆਗੂ ਵਾਸ਼ਿੰਗਟਨ ਵਾਲੀ ਜੁਰਗੇ ਸਾਹਿਬ ਤੁਹਾਡੇ ਜੀ ਅ ਬਹੁਤ ਇਸ ਫਸਟ ਪੀਸ ਆ ਜਿਹੜਾ ਤੁਹਾਡੇ ਸਾਹਮਣੇ ਹੈ ਜਿਸਦਾ ਜਿਹੜਾ ਕੰਟੈਂਟ ਹੈਗਾ ਸੋ ਮੈਂ ਇਹ ਕਹਿ ਸਕਦਾ ਕਿ ਇਸ ਸਟੇਜ ਦੇ ਅੰਦਰ ਇੱਕ ਮਹਾਂਵਾਦੀ ਚਾਤ ਹੈ ਜਿਸ ਵਿਚਾਰਧਾਰਾ ਦੇ ਵਿੱਚੋਂ ਨਿਕਲਦਾ ਢੋਲ ਗੁਆਰ ਮਹਸੂਸ ਹੁੰਦਾ ਨਾਰੀ ਇਹ ਸਭ ਤਾਰਫ ਦੇ ਅਧਾਰ ਸੋ ਸਮੇ ਸਮੇ ਦੇ ਉਤੇ ਇਸ ਦੇ ਦੇ ਅੰਦਰ ਨਾਤੇ ਸਿੰਗਲ ਗਲਤਿਆਸੀ ਅਸਤੀ ਸਮਾਜ ਕਸਰਾ ਸਮਾਜ ਬਲਕਿ ਜਿਹੜੀ ਨਾਲ ਕੋਤੀ ਚਾਰਤਰ ਆ ਉਹ ਐਡੀ ਵੂਮਨ ਵੀ ਸੂਲ ਸੇ ਕਰਕੇ ਜਦੋਂ ਆਸਤੇ ਅੰਦਰ ਬੱਚੀਆਂ ਦੇ ਉਤੇ ਜਾਹਰ ਹੁੰਦਾ ਤੋ ਮੈਂ ਕਹਿ ਸਕਦਾ ਕਿ ਜਿਹੜੇ ਖਾਸ ਕਰਕੇ ਵਿਜੇ ਵਿਸ਼ਾਸਤ ਰਾਜ ਨੇ ਤੁਸੀਂ ਦੇਖਿਆ ਉਸੇ ਕਿੰਦਾ ਸਮੇ ਸਮੇ ਦੇ ਉਤੇ ਔਰਤਾਂ ਦੇ ਉਤੇ ਬੱਚੀਆਂ ਦੇ ਉਤੇ ਔਰਤਾਂ ਦੇ ਉਤੇ ਜਿਹੜੇ ਅਤਿਆਚਾਰ ਦੀਆਂ ਘਰਾਉਣੀਆਂ ਫੀਰਾਂ ਨਹੀਂ ਤਲਾਵਾ ਆ ਗਿਆ ਨੇ ਸੋ ਅ ਜੀ ਥੋੜਾ ਜਿਹਾ ਹੋਰ ਚਲੇ ਜਾਓ ਸੇ ਸੋਤੇ ਜਰੂਰੀ ਬੀਜੇਪੀ ਸੱਤਾ ਦੇ ਆਈਏ ਕੇ ਅੰਦਰ ਦੇ ਅੰਦਰ ਔਰ ਇਸ ਤਰ੍ਹਾਂ 2018 ਦੇ ਅੰਦਰ ਐਸਸੀਐਸਟੀ ਐਕਟ ਨੂੰ ਡਿਲੀਊਟ ਕਰਨ ਦਾ ਹਮਲਾ ਮਾਰਿਆ ਗਿਆ ਜਿਹੜੇ ਕੰਮ ਸਰਕਾਰ ਖੁਦ ਕਰਨ ਜੋ ਸਮਝਦੀ ਸਵਾਲ ਇਹ ਜਿਹੜਾ ਸਰਕਾਰ ਨੇ ਜੋ ਕੇ ਚੱਟਿਆ ਆ ਮੈਂ ਸਮਝਦਾ ਕਿ ਭਾਰਤ ਦੇ ਵਿਵਸਥ ਨੇ ਜਿਹੜਾ ਇੰਡੀਆ ਗੱਡਵਾਂਡਨ ਨੇ ਇਹਦੇ ਉੱਤੇ ਵਾਸਲਾ ਨਹੀਂ ਕੀਤੀ ਆ ਆ ਦੇਸ਼ ਦੇ ਅੰਦਰ ਭਾਰਤ万 ਵੀ ਉਹਨਾਂ ਲੋਕਾਂ ਸੰਦਾ ਚੱਟਾਂ ਜਿਹੜਾ ਪ੍ਰਣਾਲੀ ਆ ਸੋ ਮੈਨੂੰ ਲੱਗਦਾ ਹੈ ਕਿ ਆ ਇਸ ਕਿਸਮ ਦੀਆਂ ਜਿਹੜਾ ਜਨਮ ਕੀਤਾ ਜਾ ਰਿਹਾ ਸੋ ਬੇਸੇ ਲੋਕ ਪੰਜਾਬ ਦੇ ਲੋਕ ਦਾ ਡਾੜ ਦੇ ਵਿਰੋਧ ਕਰਦੇ ਆ ਕਿ ਇਖਤੀਰ ਹੋਊਗਾ ਇਹ ਦੇ ਸਕੇ ਉਹਦੇ ਸਾਰਾ ਪੰਜਾਬ ਕੇ ਵਡੇ ਇਹਨ ਲਈ ਇੱਕ ਸਵੱਤ ਸਵਾਗਤ ਨੂੰ ਇੱਕ ਬਸਮੇਦਾਂ ਦੇ ਉਹ ਸਾਹਮਣੇ ਆਕਰ ਦੇ ਮੌਕੇ ਜਿਹੜੇ ਸਦਾਚ ਬਣਿਆ ਉਹ ਪਹਿਲਾਂ ਚਾਹੀਦਾ ਔਰ ਜੀ ਵੀ ਜਿਕਰੇਦ ਸਰਕਾਰ ਦਾ ਇਹ ਜਿਹੜਾ ਹੱਲਾ ਆ ਅਸੀਂ ਵੀ ਨਿੰਦਿਆ ਹੀ ਕਰਦੇ ਆ ਮੋਦੀ ਕਰਦੇ ਆ ਇਹ ਪੰਜਾਬ ਦੇ ਦੇਸ਼ ਦੇ ਲੋਕਾਂ ਨੂੰ ਅੱਜ ਜਮੇਵਾ ਸਾਹਿਬ ਨੇ ਕਿਹਾ ਕਿ ਭਾਜਪਾ ਨੇ 12 ਸਪੀਚ 4 ਆਰਾਮ ਸੰਗਣਾ ਦੇਦਾ ਅਸਲੀ ਤੇ ਜਿਹੜੇ ਦਰਦ ਨੇ ਇਸ ਦੇਸ਼ ਤੇ ਜਿਹੜਾ ਅ ਕਾਟਗੜੀ ਦੇ ਲੋਕ ਨੇ ਇਸ ਸਟੇਟਲ ਸਟੂਡ ਕਾਰਡ ਨੇ ਔਰ ਜਿਹੜੇ ਸਾਡੇ ਅ ਬਲਵਸੇ ਜਿਹੜੀਆਂ ਨੇ 40 ਅਜੂੜਾ ਦੇ ਅੰਦਰ ਇੱਕ ਹਾਲ ਨੇ ਉਹਨਾਂ ਦੇ ਸਾਹਮਣੇ ਜਾ ਰਹੀ ਹੈ ਕਿ ਦੇਸ਼ ਦੇ ਅੰਦਰ ਇਹ ਕੌਮਤ ਸਾਡੇ ਖਿਲਾਫ ਕੰਮ ਕਰਦੀ ਹੈ ਸੋ ਲੋਕਾਂ ਦੇ ਚੇਤਨ ਦਾ ਜਿਹੜਾ ਸੌਦਾ ਪ੍ਰਭਾਵ ਹੈ ਕਿ ਅੱਜ ਦੇਸ਼ ਦੀ ਸਰਕਾਰ ਵੀ ਇਸ ਨਾਲ ਆਫਸਰ ਲੱਗੇ ਆ ਉਹ ਦੇਸ਼ ਨੂੰ ਦਾਮ ਦੇ ਖਤਰਾ ਦੇ। ਅਗਰ ਬਾਟ ਨੂੰ

یہ بڑا مسئلہ سران پاسک شنہ صاحب نے سلطات ایوان میں اس لیے شی عطات کوتا صاحب نے کہا اس لیے لیٹر بھیجتے ہیں اسویشن ہوتا ہے مدار مجلس صبا ਦੇਸ਼ ਦਾ ਸਾਰਿਆਂ ਯਾਗਰ ਦਾ ਬਰਾਬਰ ਦੇ ਹੱਤਿਆਰ ਬਰਾਬਰ ਦੇ ਮੌਕੇ ਬਰਾਬਰ ਦਾ ਹੱਕ ਜਿਵੇਂ ਇੱਕ ਪਰਿਵਾਰ ਵਿੱਚ ਸਾਰੇ ਮੈਂਬਰਾਂ ਨੂੰ ਬਰਾਬਰ ਦਾ ਹੱਕ ਹੁੰਦਾ ਹੈ ਸੋ ਸਾਡੇ ਇਸ ਦੇਸ਼ ਵਿੱਚ ਸਾਰੇ ਵਰਗਾਂ ਨੂੰ ਸਾਰੀਆਂ ਵਧੀਆਂ ਇਹ ਦੀ ਕੁਦਰਤੀ ਸਭਨਾਚ ਰੁਹ ਸੰਭਲ ਦੇਸ਼ ਦੀ ਜ਼ਾਦੀ ਤੋਂ ਬਾਅਦ ਲੋਕ ਸਤਾਨ ਬਣ ਗਏ ਤੇ ਉਹ ਨਹੀਂ ਹੀ ਸਾਧਨ ਹੀ ਸਮਾਜ ਨੂੰ ਨੌਕਰੀਆਂ ਦੇ ਲਈ ਡਰਾਪ ਜੌਬ ਦੀ ਕੋਸ਼ਿਸ਼ ਕਰਦੇ ਦੇ ਸਕਦਾ ਤੇ ਨੌਕਰੀਆਂ ਦੇਖ ਕੇ ਉਹ ਪਹਿਲਾਂ ਤੇ ਖੜੇ ਕਰਦੇ ਕੋਸ਼ਿਸ਼ ਕਰਦਾ ਕੋਈ ਦੇਖਦੇ ਆਂ ਇਸੇ 70 ਸਾਲਾਂ ਤੋਂ ਇਹ ਬੰਦੀਆਂ ਨੌਕਰੀਆਂ ਵੀ ਚਾਹੇ ਉਹ ਕਲਾਸ 4 ਹੋਣ ਕਲਾਸ 3 ਹੋਵੇ 2 ਹੋਵੇ 1 ਹੋਵੇ ਉਹ ਵੀ ਪੂਰੀਆਂ ਨੌਕਰੀਆਂ ਦਿੱਤੀਆਂ ਨਹੀਂ ਗਿਆ ਤੱਕ ਦੇਖਦੇ ਉਹਦੇ ਵਿੱਚ ਵੀ ਅਲੱਗ ਅਲੱਗ ਤਰੀਕੇ ਅਧਰਾ ਦੇ ਰਿਜ਼ਰਵੇਸ਼ਨ ਖਤਮ ਕਰਨ ਦੀ ਕੋਸ਼ਿਸ਼ ਸਾਜ਼ਿਸ਼ ਚੱਲਦੀ ਰਹੀ ਜੀ ਸੁਧਿਆ ਕਦੋਂ ਤੇ ਚੱਲਦੀ ਬੀਜੇਪੀ ਆਰਐਸਐਸ ਸ਼ੁਰੂ ਤੋਂ ਇਸ ਦੇਸ਼ ਵਿੱਚ ਪਿੱਛੇ ਰਹਿ ਗਏ ਸਮਾਜਿਕ ਤੌਰ ਤੇ ਲਤਾਰੇ ਹੋਏ ਲੋਕ ਆਰਥਿਕ ਤੌਰ ਤੇ ਲਤਾਰੇ ਹੋਏ ਲੋਕ ਉਹਨਾਂ ਨੂੰ ਦਬਾ ਕੇ ਰੱਖਣਾ ਚਾਹੁੰਦੇ ਹਾਂ ਇਸ ਕਰਕੇ ਉਹ ਪਿਛਲੇ ਲੰਬੇ ਸਮੇਂ ਤੋਂ ਇਹਨਾਂ ਤੇ ਕੰਮ ਕਰ ਰਹੇ ਸੀ ਜਿੱਥੇ ਜਿੱਥੇ ਬੀਜੇਪੀ ਦੀ ਸਰਕਾਰ ਹੋਏਗੀ ਉੱਥੇ ਕਲਾਸ 4 ਕਲਾਸ 3 ਦੇ ਉੱਤੇ

ਔਰ ਐਸੇ ਵੱਡੇ ਵੱਡੇ ਕਾਰਪੋਰੇਟ ਹਸਤਾਚੋ ਕਥਾਰੀ ਸ਼ਾਇਦ ਕਾਰਪੋਰੇਟ ਦੇ ਕਹਿੰਦੇ ਵੀ ਉਹਨਾਂ ਦੇ ਬੰਦੇ ਦੇਸ਼ ਦੀ ਸਰਕਾਰ ਵਿੱਚ ਬਿਠਾਉਂਦਾ ਕੰਮ ਵੀ ਇਹਨੇ ਸ਼ੁਰੂ ਕਰ ਦਿੱਤਾ ਜਿਨ੍ਹਾਂ ਦੀ ਕੋਈ ਵਿਸ਼ੇਸ਼ ਨੀਤਾ ਨਹੀਂ ਜਿਨ੍ਹਾਂ ਦਾ ਕੋਈ ਇੰਤਿਹਾਨ ਨਹੀਂ ਕੋਈ ਇੰਟਰਵਿਊ ਨਹੀਂ ਕੋਈ ਸਕਰੀਨਿੰਗ ਨਹੀਂ ਕੋਈ ਇਨਵੈਸਟੀਗੇਸ਼ਨ ਨਹੀਂ ਕੋਈ ਚੈੱਕ ਕੋਈ ਵੈਰੀਫਿਕੇਸ਼ਨ ਕੋਰਨਾਉ ਨੁਕੀ ਚ ਹੋ ਗਿਆ ਦੇਖੋਦਾ ਕੰਮ ਬੀਜੇਪੀ ਸ਼ੁਰੂ ਕਰਦੇ ਆ ਹੁਣ ਜੋੜਾ ਨੇ ਕੱਲ ਜਿਹੜਾ ਵਾਪਸੀ ਲਈ ਐਲਾਨ ਕੀਤਾ ਇਹ ਕਿ ਸਿਰ ਹੋਰ ਤਾਂ 4 ਸੂਬਿਆਂ ਦੇ ਇਲੈਕਸ਼ਨ ਤੋਂ ਡਰਦੇ ਉੱਤਰ ਪ੍ਰਦੇਸ਼ ਕੀ ਹੋਇਆ ਉੱਤੇ ਬੀਜੇਪੀ ਦੀ ਸਰਕਾਰ ਉੱਤਰ ਪ੍ਰਦੇਸ਼ ਚ 95000 ਨੌਕਰੀ ਬਿਨਾ ਰੈਜ਼ਰਵੇਸ਼ਨ ਪਾਲਿਸੀ ਦੇ ਦੇਜੇ ਤੀਜਾ ਉਹ ਵੀ ਜਦਾ ਕੋਟਾ ਵੀ ਮਾਰ ਦੁੱਤਾ ਐਸਸੀ ਦਾ ਵੀ ਐਸਪੀ ਦਾ ਵੀ ਮਾਰਤਾ ਸਿਰਫ ਉੱਥੇ ਆਪਣੇ ਬੀਜੇਪੀ ਦੇ ਸੰਗੀਆਂ ਨੂੰ ਆਰਐਸਐਸ ਦੇ ਸੰਗੀਆਂ ਨੂੰ ਧੱਕੀ ਕਰਨ ਲਈ ਸਾਰੀ ਰਿਜ਼ਰਵੇਸ਼ਨ ਪਾਲਸੀ ਨੂੰ ਸ਼ਕਾਇਤ ਕਰਦੇ ਉਹ ਤਾਂ ਮੰਨ ਲੋ ਹਾਈ ਕੋਰਟ ਨੇ ਉਹ ਰੱਦ ਕੀਤਾ ਸਭ ਨੂੰ ਸੋ ਇਹ ਹੋ ਜੇ ਟਾਰਨਮੈਂਟ بی جے پی سارے سوبین پورے دیش کر رہی آم آدمی پارٹی یہ پورا پردہ پاس کرے گی یہرو کرے گی یہ سماج پیچھے رہ گئے لوگوں نے ہمیشہ لال کھڑی ہوئے گی اور اس کرتے چیما صاحب کی پرس کانفرنس تھینک یو